ਭਾਵ ਸਤਿਗੁਰੂ ਜੀ ਨੇ ਬਚਨ ਕੀਤੇ ਨੇ ਕਿ ਗੁਰੂ ਕੀ ਜਿਹੜੀ ਸੇਵਾ ਹੈ ਨਾ, ਇਹ ਤਪਾਂ ਦੇ ਵਿੱਚੋਂ ਵੱਡਾ ਤਪ ਹੈ। ਤੇ ਜਿਹੜੇ ਸੇਵਾ ਕਰਦੇ ਨੇ, ਉਹ ਤਪ ਕਰ ਰਹੇ ਨੇ, ਉਹਨਾਂ ਨੂੰ ਐਵੇਂ ਨਾ ਜਾਣੀ ਕਿ ਇਹਨਾਂ ਨੇ ਮੈਨੂੰ ਕਿਉਂ ਰੋਕਿਆ, ਕਿਉਂ ਕਿਹਾ ਹੈ। ਜੁਰਾਬਾਂ ਲਾਹੁਣ ਵਾਸਤੇ ਇੱਕ ਸੱਚੀ ਜਿਹੀ ਗੱਲ ਹੈ, ਸਾਰਾ ਦਿਨ ਜੁਰਾਬਾਂ ਪਾ ਕੇ ਕੰਮਕਾਰ ਕਰਦਾ ਤੇ ਪਸੀਨਾ ਆਉਂਦਾ ਹੈ, ਮੁੜਕਾ ਆਉਂਦਾ, ਤੇ ਜਦੋਂ ਲਾਹੁੰਦਾ ਹੈ ਨਾ, ਸਮੈਲ ਬੜੀ ਭੈੜੀ ਆਉਂਦੀ ਹੈ। ਕਦੇ ਬੰਦਾ ਆਪਣੀ ਰਜਾਈ ਦੇ ਵਿੱਚ, ਕੰਬਲ ਦੇ ਵਿੱਚ ਜਦੋਂ ਸੌਂਦਾ, ਕਮਰੇ ਦੇ ਵਿੱਚ ਜਦੋਂ ਜਾਂਦਾ, ਤੇ ਉਸ ਸਮੇਂ ਨਾਲ ਲੈ ਕੇ ਸੌਵੇਂ ਜਰਾਬਾਂ, ਫੇਰ ਪਤਾ ਲੱਗੇਗਾ। ਬੱਚੇ ਕਹਿਣਗੇ ਬਾਪੂ ਬਾਹਰ ਨਿਕਲ, ਸਮੈਲ ਬਹੁਤ ਜ਼ਿਆਦੀ ਆਉਂਦੀ ਹੈ। ਜੋੜਿਆਂ ਨਾਲੋਂ ਭੈੜੀਆਂ ਨੇ ਜਰਾਬਾਂ, ਪਰ ਬੰਦਾ ਮੰਨਣ ਨੂੰ ਤਿਆਰ ਨਹੀਂ। ਜਦੋਂ ਕਰੋਨਾ ਆਇਆ ਸੀ ਨਾ, ਤੇ ਉਹ ਜਿਹੜਾ ਪਤਾ ਨਹੀਂ ਮੈਨੂੰ ਨਾਮ ਭੁੱਲ ਗਿਆ, ਉਹਦੇ ਹੱਥ ਜੇ ਧੋਂਦੇ ਹੁੰਦੇ ਸੀ, ਉਹਦੇ ਨਾਲ ਚਾਲੀ ਵਾਰੀ ਹੱਥ ਧੋਂਦਾ ਸੀ ਕਿ ਕਿਤੇ ਮੈਨੂੰ ਕਰੋਨਾ ਨਾ ਹੋ ਜਾਵੇ, ਕਿਤੇ ਮੌਤ ਨਾ ਆ ਜਾਵੇ। ਮੌਤ ਸਿਰ ਦੇ ਉੱਤੇ ਘੁੰਮਦੀ ਫਿਰਦੀ ਹੈ, ਡਰਦਾ ਫਿਰਦਾ ਹੈ। ਤੋ ਗੁਰੂ ਕੇ ਪਿਆਰਿਓ, ਸਤਿਗੁਰੂ ਜੀ ਦਾ ਡਰ ਹੋਣਾ ਚਾਹੀਦਾ ਹੈ। ਇਸ ਕਰਕੇ ਗੁਰੂ ਘਰ ਦੇ ਵਿੱਚ ਬੜੇ ਸਤਿਕਾਰ ਦੇ ਸਹਿਤ ਸਤਿਗੁਰੂ ਜੀ ਨੇ ਬਚਨ ਕੀਤੇ ਨੇ, ਜਿਨ ਭੈ ਬਾਣੀ ਅਦਬ ਨਾ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਉਹ ਸਾਡਾ ਸਿੱਖ ਹੀ ਨਹੀਂ ਹੈ ਜਿਹਨੇ ਅਦਬ ਨਹੀਂ ਕੀਤਾ। ਇੱਥੇ ਅਸੀਂ ਗੁਰੂ ਕੇ ਦਰ ਦੇ ਉੱਤੇ ਮੰਗਾਂ ਮੰਗਣ ਵਾਸਤੇ ਆਉਂਦੇ, ਆਪਣੇ ਦੁੱਖ ਦੂਰ ਕਰਨ ਵਾਸਤੇ ਆਉਂਦੇ ਆ। ਸਤਿਗੁਰੂ ਜੀ ਦਾ ਸਤਿਕਾਰ ਬਹੁਤ ਜ਼ਿਆਦਾ ਕਰਨਾ ਚਾਹੀਦਾ, ਜਿੰਨਾ ਵੱਧ ਤੋਂ ਵੱਧ ਹੋ ਸਕੇ ਗੁਰੂ ਕਾ ਸਤਿਕਾਰ ਕਰਨਾ ਚਾਹੀਦਾ। ਇਹ ਸਿੰਘ ਸਤਿਕਾਰ ਵਾਸਤੇ ਹੀ ਖੜੇ ਨੇ। ਗੁਰੂ ਕੇ ਸਿੱਖੋ, ਗੁਰੂ ਕੇ ਦਰਬਾਰ ਦੇ ਵਿੱਚ ਪੱਚੀ ਪਹਿਰੇਦਾਰ ਸਿੰਘ ਹੁੰਦੇ ਸਨ ਤੇ ਦਾਸ ਯਾਦ ਆ ਗਿਆ, ਸਿੰਘਾਂ ਨੂੰ ਬੇਨਤੀ ਵੀ ਕਰੇ, ਜਿਹੜੇ ਗੁਰਮੁਖ ਪਿਆਰੇ ਸਾਰੇ ਗੁਰੂ ਕੇ ਸਿੱਖ ਆਉਂਦੇ ਨੇ, ਉਹ ਜੇ ਸੇਵਾ ਕਰਨਾ ਚਾਹਣ ਨਾ ਤੇ ਉਹ ਵੀ ਸੇਵਾ ਕਰ ਸਕਦੇ ਨੇ। ਪਹਿਰੇ ਦੀ ਸੇਵਾ ਉਹ ਕਰਨਾ ਚਾਹਣ ਤੇ ਉਹ ਵੀ ਕਰ ਸਕਦੇ ਨੇ, ਕਿਉਂਕਿ ਹਰੇਕ ਗੁਰੂ ਕੇ ਸਿੱਖ ਦਾ ਫਰਜ਼ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਹੋਵੇ। ਰਾਜਨ ਕੋ ਰਾਜਾ ਮਹਾਰਾਜਨ ਕੋ ਰਾਜਾ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ। ਤੇ ਗੁਰੂ ਕੇ ਸਿੱਖਾ ਜੇ ਗੁਰੂ ਨੂੰ ਗੁਰੂ ਮੰਨਦਾ ਹੈ ਨਾ, ਤੇ ਫਿਰ ਗੁਰੂ ਕੇ ਬਚਨਾਂ ਨੂੰ ਵੀ ਮੰਨ, ਗੁਰੂ ਕਾ ਸਤਿਕਾਰ ਕਰ, ਤੂੰ ਵੀ ਸੇਵਾ ਕਰ ਥੋੜੀ, ਜਿੰਨਾ ਸਮਾਂ ਤੇਰੇ ਪਾਸ ਹੈ ਗੁਰੂ ਕੇ ਸਿੱਖਾ ਸੇਵਾ ਕਰ।
ਚੌਰ ਸਾਹਿਬ ਜੀ ਦੀ ਸੇਵਾ ਕਰ, ਮਾਈਆਂ ਬੀਬੀਆਂ ਬਜ਼ੁਰਗ ਚੌਰ ਸਾਹਿਬ ਜੀ ਦੀ ਸੇਵਾ ਕਰਦੇ ਨੇ ਅਤੇ ਦੇਗ ਵਰਤਾਉਣ ਦੀ ਸੇਵਾ ਕਰਦੇ ਲਾਂਗਰੀ ਸਿੰਘ, ਤੇ ਫਿਰ ਲੰਗਰ ਦੇ ਵਿੱਚ ਹੋਰ ਬਜ਼ੁਰਗ ਮਾਈਆਂ ਬੀਬੀਆਂ ਪ੍ਰਸ਼ਾਦੇ ਪਕਾਉਂਦੀਆਂ ਨੇ। ਇਹ ਗੁਰੂ ਕੀ ਸੇਵਾ ਤਪਾਂ ਦੇ ਵਿੱਚੋਂ ਵੱਡਾ ਤਪ ਹੈ, ਬੜਾ ਵੱਡਾ ਭਾਰੀ ਲਾਹਾ ਪ੍ਰਾਪਤ ਹੁੰਦਾ ਹੈ ਜੇ ਗੁਰੂ ਕਾ ਸਿੱਖ ਸੇਵਾ ਕਰੇ। ਸਤਿਗੁਰੂ ਜੀ ਨੂੰ ਬੇਨਤੀ ਕਰੀਏ ਕਿ ਸਤਿਗੁਰੂ ਜੀਓ, ਆਪ ਜੀ ਦਾ ਸਤਿਕਾਰ ਕਰਨਾ ਸਾਨੂੰ ਆ ਜਾਵੇ, ਫਿਰ ਬੜਾ ਵੱਡਾ ਭਾਰੀ ਫਲ ਪ੍ਰਾਪਤ ਹੋਵੇਗਾ ਜੇ ਗੁਰੂ ਕੀ ਸੇਵਾ ਦੇ ਵਿੱਚ ਤਤਪਰ ਹੋ ਜਾਈਏ। ਇਸ ਕਰਕੇ ਗੁਰੂ ਕੀ ਸੇਵਾ ਕਰਨੀ ਇਹ ਕਠਨ ਸੇਵਾ ਹੈ, ਇਹ ਕਰੜੀ ਸੇਵਾ ਹੈ। ਗੁਰ ਸੇਵਾ ਤਪਾਂ ਸਿਰ ਤਪ ਸਾਰ, ਸਿਰੇ ਦਾ ਤਪ ਸਰੋਮਣੀ ਤਪ ਹੈ, ਵੱਡਾ ਤਪ ਹੈ। ਗੁਰੂ ਕੇ ਸਿੱਖ ਕਰਦੇ ਨੇ, ਜਿਨ੍ਹਾਂ ਦੇ ਅੰਦਰ ਭਾਵਨਾ ਹੈ, ਜਿਨ੍ਹਾਂ ਦੇ ਕੋਲੋਂ ਸਤਿਗੁਰੂ ਜੀ ਕਰਾਉਂਦੇ ਨੇ ਸੇਵਾ, ਉਹ ਸੇਵਾ ਕਰਦੇ ਨੇ, ਭਾਵਨਾ ਦੇ ਸਹਿਤ ਕਰਦੇ ਨੇ। ਸਾਰ ਸ੍ਰੇਸ਼ਟ ਤਪ ਹੈ। ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ, ਬਹੁਤੀ ਜ਼ਿਆਦੀ ਕਰੜੀ ਹੈ, ਕਿਉਂਕਿ ਬੋਲ ਕਬੋਲ ਤੱਤੀਆਂ ਠੰਡੀਆਂ ਗੱਲਾਂ ਸਹਾਰਨੀਆਂ ਪੈਂਦੀਆਂ ਨੇ। ਜਦੋਂ ਗੁਰੂ ਕੀ ਸੇਵਾ ਦੇ ਵਿੱਚ ਹਾਜ਼ਰ ਹੋਈਏ, ਗੁਰੂ ਕੀ ਸੇਵਾ ਦੇ ਵਿੱਚ ਤਿਆਰ ਬਰ ਤਿਆਰ ਹੋ ਕੇ ਸੇਵਾ ਕਰੀਏ, ਤੇ ਫੇਰ ਕੋਈ ਤੱਤਾ ਆ ਜਾਂਦਾ ਹੈ, ਕੋਈ ਠੰਡਾ ਆ ਜਾਂਦਾ ਹੈ। ਕਈ ਵਾਰ ਤੱਤੇ ਠੰਡੇ ਬਚਨ ਕਹਿ ਕੇ ਜਾਂਦੇ ਨੇ ਕਿ ਤੂੰ ਕੌਣ ਹੁੰਦਾ ਹੈ ਮੈਨੂੰ ਰੋਕਣ ਵਾਲਾ, ਮੈਂ ਜਰਾਬਾਂ ਪਾ ਕੇ ਜਾਣੀਆਂ ਨੇ ਅੰਦਰ। ਇਸ ਪ੍ਰਕਾਰ ਗੁਰੂ ਕੇ ਪਿਆਰਿਓ, ਨਹੀਂ ਇੱਥੇ ਆਕੜ ਨਹੀਂ, ਇੱਥੇ ਤਾਂ ਨੀਵੇਂ ਹੋ ਕੇ ਆਈਏ ਤੇ ਫੇਰ ਦਾਤਾਂ ਮਿਲਣੀਆਂ ਨੇ। ਇਸ ਕਰਕੇ ਸਤਿਗੁਰੂ ਜੀ ਨੂੰ ਬੇਨਤੀ ਕਰੀਏ ਕਿ ਸਤਿਗੁਰੂ ਜੀ ਉਹ ਆਪ ਹੀ ਕਿਰਪਾ ਕਰੋ, ਆਪ ਜੀ ਦੀ ਸੇਵਾ ਕਰਨ ਦੀ ਸਾਨੂੰ ਜਾਚ ਆ ਜਾਵੇ, ਢੰਗ ਆ ਜਾਵੇ, ਕਿਉਂਕਿ ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ। ਇਸ ਕਰਕੇ ਸਤਿਗੁਰੂ।